ਦਾ ਨਾਮ ਸਾਬੀ ਹੈ। ਇਹ ਬਟਾਲੇ ਦੇ ਰਹਿਣ ਵਾਲੇ ਨੇ। ਪ੍ਰੋਫਟ ਜੀ, 35 ਸਾਲ ਤੋਂ ਇਹ ਬ੍ਰਦਰ ਲਗਾਤਾਰ ਨਸ਼ਾ ਕਰਦੇ ਸੀ ਔਰ ਜਦੋਂ 7 ਸਾਲ ਦੇ ਸੀ, ਉਦੋਂ ਤੋਂ ਹੀ ਇਹਨਾਂ ਨੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਸੀ ਔਰ ਬਹੁਤ ਵਾਰੀ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ। ਇਹ ਤਿੰਨ ਵਾਰ ਇੱਕ ਦਿਨ ਵਿੱਚ ਤਿੰਨ ਬੋਤਲਾਂ ਸ਼ਰਾਬ ਦੀਆਂ ਪੀ ਜਾਂਦੇ ਸੀ ਔਰ 2 ਦਿਨਾਂ ਵਿੱਚ 16,000 ਦਾ ਨਸ਼ਾ ਕਰਦੇ ਸੀ ਔਰ ਆਪਣੀ ਜ਼ਿੰਦਗੀ ਤੋਂ ਇਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਇਹ ਪ੍ਰੋਫਟ ਜੀ ਆਜ਼ਾਦ ਹੋਣਾ ਚਾਹੁੰਦੇ ਸੀ, ਪਰ ਕੋਈ ਵੀ ਰਸਤਾ ਨਹੀਂ ਸੀ ਮਿਲ ਰਿਹਾ। ਫਿਰ ਇਹਨਾਂ ਨੂੰ ਇਸ ਮਿਨਿਸਟਰੀ ਬਾਰੇ ਪਤਾ ਲੱਗਿਆ ਔਰ ਇਸ ਮਿਨਿਸਟਰੀ ਦੇ ਵਿੱਚ ਜਦੋਂ ਇਹ ਆਏ, ਇੱਕ ਦਿਨ ਸੰਡੇ ਦੀ ਮੀਟਿੰਗ ਦੇ ਵਿੱਚ ਤੁਸੀਂ ਚੱਲਦੀ ਮੀਟਿੰਗ ਦੇ ਵਿੱਚ 17 ਅਗਸਤ 2022 ਨੂੰ ਤੁਸੀਂ ਪ੍ਰੋਫੈਸੀ ਕੀਤੀ ਕਿ ਇਸ ਜਗ੍ਹਾ ਤੇ ਇੱਕ ਨੌਜਵਾਨ ਖੜਾ ਹੈ ਜੋ ਬਹੁਤ ਜ਼ਿਆਦਾ ਨਸ਼ਾ ਕਰਦਾ ਹੈ ਔਰ ਉਹ ਮਰਨਾ ਵੀ ਚਾਹੁੰਦਾ ਹੀ ਨੇ, ਔਰ ਉਹ ਆਪਣੀ ਪ੍ਰੋਫੈਸੀ ਨੂੰ ਸੁਣ ਕੇ ਅੱਗੇ ਆਏ।
ਇੱਕ ਨੌਜਵਾਨ ਦੇਖਦੇ ਹਾਂ ਜੋ ਤਿੰਨ ਵਾਰ ਮਰਨ ਦੇ ਲਈ ਗਿਆ, ਤਿੰਨ ਵਾਰ। ਬਦਲਦਾ ਹੈ। ਇੱਕ ਹੋਰ ਨੌਜਵਾਨ ਇਸ ਜਗ੍ਹਾ ਤੇ ਖੜਾ ਹੈ। ਇੱਕ ਨੌਜਵਾਨ ਜਿਹਦੇ ਬਾਰੇ ਮੈਂ ਪਹਿਲਾਂ ਦੱਸ ਰਿਹਾ ਸੀ, ਇੱਕ ਹੋਰ ਨੌਜਵਾਨ ਇਸ ਜਗ੍ਹਾ ਤੇ ਖੜਾ ਹੈ ਜੋ ਤਿੰਨ ਵਾਰ ਇਸ ਦਿਨਾਂ ਵਿੱਚ ਮਰਨ ਦੀ ਕੋਸ਼ਿਸ਼ ਕੀਤੀ ਹੈ। ਪਵਿੱਤਰ ਆਤਮਾ ਕਹਿੰਦਾ, ਦੁਸ਼ਟ ਆਤਮਾ ਤੈਨੂੰ ਮਾਰ ਦੇਣਾ ਚਾਹੁੰਦੀ ਹੈ ਔਰ ਵਿਭਚਾਰ ਤੇ ਤੇਰਾ ਜੀਵਨ ਹੈ। ਖੁਦਾਵੰਦ ਆਤਮਾ ਤੈਨੂੰ ਛੁਡਾਏਗਾ ਅੱਜ ਔਰ ਆਜ਼ਾਦ ਕਰੇਗਾ।
ਪ੍ਰੋਫੇਟ ਨੇ ਪ੍ਰੋਫੈਸੀ ਕੀਤੀ। ਇਸ ਜਗ੍ਹਾ ਤੇ ਇੱਕ ਨੌਜਵਾਨ ਖੜਾ ਹੈ ਔਰ ਜੋ ਚਾਹੁੰਦਾ ਹੈ ਔਰ ਤਿੰਨ ਵਾਰੀ ਕੋਸ਼ਿਸ਼ ਕੀਤੀ ਗਈ ਹੈ ਆਪਣੇ ਆਪ ਨੂੰ ਮਾਰਨ ਵਾਸਤੇ। ਉਹ ਪ੍ਰੋਫੇਟ ਜੀ, ਜੋ ਤੁਸੀਂ ਬੋਲਿਆ, ਇਹ ਭਰਾ ਬੋਲ ਰਹੇ ਨੇ, ਮੇਰੇ ਲਈ ਆ, ਔਰ ਮੈਂ ਬਾਰ-ਬਾਰ ਕੋਸ਼ਿਸ਼ ਕਰਦਾ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ।
ਪਵਿੱਤਰ ਆਤਮਾ ਕਹਿੰਦਾ ਕਿ ਤੁਸੀਂ ਕਾਫੀ ਚਿਰ ਤੋਂ ਤੁਹਾਨੂੰ ਹਰ ਰੋਜ਼ ਹੁੰਦਾ ਹੈ ਕਿ ਮੈਂ ਅੱਜ ਮਰ ਜਾਵਾਂ, ਅੱਜ ਮਰ ਜਾਵਾਂ। ਪਿਛਲੇ ਕੁਝ ਦਿਨਾਂ ਤੋਂ ਤਾਂ ਲਗਾਤਾਰ ਹੋ ਰਿਹਾ ਕਿ ਮੈਂ ਮਰ ਜਾਵਾਂ। ਸਹੀ ਬੋਲਿਆ? ਤੁਸੀਂ ਮੈਨੂੰ ਦੱਸਿਆ ਤਾਂ ਨਹੀਂ ਹੈ। ਪਵਿੱਤਰ ਆਤਮਾ ਕਹਿੰਦਾ, ਜਿਸ ਵੀ ਕੰਮ ਵਿੱਚ ਦੇ ਲਈ ਜਾਂਦੇ ਹੋ, ਉਹ ਕੰਮ ਪੂਰਾ ਨਹੀਂ ਹੁੰਦਾ, ਬਸ ਨੁਕਸਾਨ ਹੁੰਦਾ ਹੈ, ਫਾਇਦਾ ਨਹੀਂ ਹੁੰਦਾ। ਸਹੀ ਹੈ? ਪਵਿੱਤਰ ਆਤਮਾ ਕਹਿੰਦਾ ਕਿ ਦੁਸ਼ਟ ਆਤਮਾ ਤੁਹਾਡੇ ਹਰ ਵਕਤ ਮਨ 'ਚ ਕੋਈ ਚੀਜ਼ ਅਲੱਗ-ਅਲੱਗ ਵਿਚਾਰ ਪਾਉਂਦੀ ਹੈ, ਜਦ ਬੜੇ ਚਿੰਤਾ ਵਾਲੇ ਖਿਆਲ ਪਾਉਂਦੀ ਹੈ, ਹਰ ਗੱਲ ਤੇ ਗੁੱਸਾ ਆ ਜਾਂਦਾ ਹੈ, ਹਰ ਗੱਲ ਤੇ ਗੁੱਸਾ ਆ ਜਾਂਦਾ ਹੈ। ਪਵਿੱਤਰ ਆਤਮਾ ਕਹਿੰਦਾ, ਸ਼ੈਤਾਨ ਤੁਹਾਡੀ ਬਾਡੀ ਉੱਤੇ ਅਟੈਕ ਕਰ ਰਿਹਾ ਹੈ। ਛਾਤੀ ਉੱਤੇ ਭਾਰਾ ਭਾਰਾਪਨ ਮਹਿਸੂਸ ਹੁੰਦਾ ਹੈ।
ਹਾਂਜੀ।
ਥੋੜੀ ਆਵਾਜ਼। ਪਵਿੱਤਰ ਆਤਮਾ ਕਹਿੰਦਾ, ਚੈਸਟ ਉੱਤੇ ਭਾਰਾਪਨ ਮਹਿਸੂਸ ਹੁੰਦਾ, ਛਾਤੀ ਤੇ।
ਹਾਂਜੀ, ਹਾਂਜੀ।
ਔਰ ਖੁਦਾਵੰਦ ਆਤਮਾ ਦਾ ਪਰਮੇਸ਼ਰ ਤੁਹਾਨੂੰ ਆਜ਼ਾਦ ਕਰੇਗਾ। ਜਿੰਨੀਆਂ ਗੱਲਾਂ ਮੈਂ ਦੱਸੀਆਂ ਸੱਚ ਨੇ? ਬਿਲਕੁਲ ਸੱਚ ਨੇ।
ਹਾਂਜੀ।
ਮੇਰੇ ਤੋਂ ਕੋਈ ਗੱਲ ਤੁਸੀਂ ਮੇਰੇ ਨਾਲ ਪਹਿਲਾਂ ਕੀਤੀ ਹੈ? ਮੈਂ ਤੇ ਤੁਸੀਂ ਮੈਨੂੰ ਪਹਿਲੀ ਵਾਰ ਮਿਲੇ।
ਪਹਿਲਾਂ ਨਹੀਂ, ਪਹਿਲਾਂ ਵੀ।
ਹਾਂਜੀ?
ਪਹਿਲਾਂ ਵੀ।
ਮਿਲੇ?
ਹਾਂ।
ਠੀਕ ਹੈ, ਪਰ ਤੁਸੀਂ ਮੇਰੇ ਨਾਲ ਗੱਲ ਨਹੀਂ ਕੀਤੀ। ਖੁਦਾਵੰਦ ਨੇ ਅੱਜ ਤੁਹਾਡੇ ਲਈ ਦੱਸਿਆ ਹੈ ਔਰ ਤੁਸੀਂ ਆਜ਼ਾਦ ਹੋ ਗਏ। ਜ਼ੋਰ ਦੇ ਨਾਲ ਤਾਰੀਫ ਕਰਨਾ ਸੀ।
छुए हमें मिले आज़ादी, तो छुए हमें मिले आज़ादी, हो जाए तेरे मसा के।
ਡਿਲੀਵਰੈਂਸ, ਡਿਲੀਵਰੈਂਸ, ਛੁਟਕਾਰਾ, ਛੁਟਕਾਰਾ। ਅੱਜ ਤੋਂ ਬਾਅਦ ਤੁਸੀਂ ਆਜ਼ਾਦ ਹੋ ਔਰ ਇਹ ਚੀਜ਼ਾਂ ਤੁਹਾਡੀ ਬਾਡੀ ਵਿੱਚ ਛੱਡ ਕੇ ਜਾਣਗੀਆਂ। ਵਿਸ਼ਵਾਸ ਕਰਦੇ ਹੋ? ਪ੍ਰਭੂ ਕਹਿੰਦੇ ਹੈ, ਅੱਜ ਤੋਂ ਪ੍ਰਾਰਥਨਾ ਕਰਨ ਵਾਲਾ ਜੀਵਨ ਬਣਾਓ ਔਰ ਇਹ ਚੀਜ਼ਾਂ ਤੁਹਾਨੂੰ ਲਾਈਫ ਟਾਈਮ ਲਈ ਛੱਡ ਕੇ ਜਾਣਗੀਆਂ ਔਰ ਤੁਸੀਂ ਬਲੈਸ ਹੋ।
ਇਹਨਾਂ ਉੱਪਰ ਲੇ ਹੈਂਡ ਪ੍ਰਾਰਥਨਾ ਕੀਤੀ, ਇਹਨਾਂ ਨੂੰ ਆਜ਼ਾਦ ਘੋਸ਼ਿਤ ਕੀਤਾ ਔਰ ਤੁਸੀਂ ਨਸ਼ੇ ਤੇ ਮੌਤ ਦੇ ਸਪਿਰਿਟ ਤੋਂ ਇਹਨਾਂ ਨੂੰ ਜਦੋਂ ਘੋਸ਼ਣਾ ਕੀਤੀ ਔਰ ਨਸ਼ੇ ਤੇ ਮੌਤ ਦਾ ਸਪਿਰਿਟ ਇਹਨਾਂ ਨੂੰ ਛੱਡ ਕੇ ਜਾ ਚੁੱਕਿਆ ਸੀ। ਔਰ ਲੇ ਹੈਂਡ ਪ੍ਰਾਰਥਨਾ ਨੂੰ ਰਿਸੀਵ ਕਰਨ ਤੋਂ ਬਾਅਦ ਇਹ ਨਸ਼ੇ ਤੇ ਮੌਤ ਦੇ ਸਪਿਰਿਟ ਤੋਂ ਆਜ਼ਾਦ ਹੋ ਚੁੱਕੇ ਨੇ। 35 ਸਾਲ ਦਾ ਨਸ਼ੇ ਦਾ ਬੰਧਨ ਟੁੱਟ ਚੁੱਕਿਆ ਹੈ ਔਰ ਪ੍ਰੋਫਟ ਜੀ 3 ਸਾਲ ਤੋਂ ਬਿਲਕੁਲ ਆਜ਼ਾਦ ਹੋ ਚੁੱਕੇ ਨੇ।
ਕਿੰਨੇ ਸਾਲ ਨਸ਼ਾ ਕੀਤਾ ਲਗਾਤਾਰ?
35 ਸਾਲ।
ਲਗਾਤਾਰ। ਕਿੰਨੀ ਕੁ ਸ਼ਰਾਬ ਪੀਂਦੇ ਹੁੰਦੇ ਸੀ?
ਤਿੰਨ ਬੋਤਲਾਂ ਪੀ ਜਾਂਦਾ ਦਿਹਾੜੀ ਦੀਆਂ।
ਤਿੰਨ ਬੋਤਲਾਂ ਦਿਨ ਚ ਪੀ ਜਾਂਦੇ?
ਹਾਂਜੀ, ਹਾਂਜੀ।
ਤੇ ਲਗਾਤਾਰ 35 ਸਾਲ ਨਸ਼ਾ ਕੀਤਾ।
35 ਸਾਲ।
ਤੇ ਹੁਣ ਕਿੰਨੇ ਸਾਲ ਹੋ ਗਏ ਸ਼ਰਾਬ ਨਹੀਂ ਪੀਤੀ?
3 ਕੁ ਸਾਲ ਹੋ ਗਏ।
ਕੋਈ ਸ਼ਰਾਬ ਨਹੀਂ ਪੀਤੀ? ਤਿੰਨ ਬੋਤਲਾਂ ਡੇਲੀ ਪੀਣ ਵਾਲਾ ਵਿਅਕਤੀ ਦੇਖੋ ਤੁਹਾਡੇ ਸਾਹਮਣੇ ਹੈ। ਤੇ ਹੁਣ ਕਿੰਨੇ ਸਾਲ ਹੋ ਗਏ?
3 ਸਾਲ ਹੋ ਗਏ।
ਕੋਈ ਸ਼ਰਾਬ ਨਹੀਂ ਪੀਤੀ?
ਨਹੀਂ।
ਪ੍ਰੇਅਰ ਤੋਂ ਬਾਅਦ ਤੁਸੀਂ ਬਿਲਕੁਲ ਆਜ਼ਾਦ ਹੋ?
ਹਾਂਜੀ।
ਪੂਰੀ ਤਰ੍ਹਾਂ ਫ੍ਰੀ ਹੋ? ਤਾਰੀਫ ਕਰੋ ਮਸੀਹ ਦੇ ਲਈ। ਖੜੇ ਜਾਓ।
के दास के द्वारा टीचिंग्स को सुनने के लिए, अनाउंसमेंट्स और अपडेट्स को जानने के लिए आप हमारे यूट्यूब चैनल को सब्सक्राइब करें और साथ में बेल आइकन को दबाएं, ताकि जब भी कोई नई अपडेट हो तो आप सबसे पहले जान सकें।